ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੇ ਵੀਡੀਓ ਵਿੱਚ ਗੱਲਬਾਤ ਕਰਾਂਗੇ 826 ਕਣਕ ਬਾਰੇ, ਜਿਹਦੀਆਂ ਕਿ ਮੈਂ ਪਹਿਲਾਂ ਵੀ ਵੀਡੀਓ ਸਾਂਝੀਆਂ ਕਰਦਾ ਰਿਹਾ। ਤੁਸੀਂ ਰੁੱਖ ਤੋਂ ਇਹਦਾ ਮੋਟ ਤੋਂ ਅੰਦਾਜ਼ਾ ਲਾ ਸਕਦੇ ਹੋ। ਇਹ ਕਣਕ ਲਗਭਗ ਅੱਜ 65 ਕੁ ਦਿਨਾਂ ਦੀ ਹੋ ਚੁੱਕੀ ਏ ਤੇ 16-17 ਨਵੰਬਰ ਲਾਗੇ ਬੀਜੀ ਸੀ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਇਹਨੂੰ ਆਪਾਂ ਖਾਦਾਂ ਖੂਦਾਂ ਕੰਪਲੀਟ ਸਾਰੀਆਂ ਕਰ ਚੁੱਕੇ ਹਾਂ ਤੇ ਕੱਲ੍ਹ ਦਾ ਇੱਕ ਮੀਂਹ ਵੀ ਉੱਤੇ ਪੈ ਚੁੱਕਿਆ ਵਾ ਤੇ ਬਹੁਤ ਸੋਹਣੀ ਕਣਕ ਏ। ਪਿਛਲੀ ਦੋ ਸੀਜ਼ਨ ਤੋਂ ਪਹਿਲਾਂ ਆਪਾਂ ਇਹੋ ਹੀ ਵੈਰਾਈਟੀ, ਮਤਲਬ ਇੱਥੋਂ ਵੀਡੀਓ ਸਾਂਝੀ ਕਰਦੇ ਹਾਂ, ਇਹੋ ਹੀ ਵੈਰਾਈਟੀ ਬੀਜਦੇ ਰਹੇ ਹਾਂ ਤੇ ਇਹਨਾਂ ਖੇਤਾਂ ਦੇ ਵਿੱਚ ਬੀਜਦੇ ਰਹੇ ਹਾਂ। ਤੇ ਪਹਿਲੇ ਸੀਜ਼ਨ 826 ਵੈਰਾਈਟੀ ਹੈ ਜੀ PVW, ਤੇ ਇਹਨੇ ਪਹਿਲੀ ਵਾਰ 25 ਕੁਇੰਟਲ, ਦੂਜੀ ਵਾਰ 26 ਕੁਇੰਟਲ, ਤੇ ਇਸ ਵਾਰ ਵੇਖ ਸਕਦੇ ਹਾਂ ਕਿ ਝਾੜ ਦਿੰਦੀ ਹੈ। ਤੇ ਇਸ ਵਾਰ ਤੁਸੀਂ ਕਣਕ 65 ਦਿਨਾਂ ਦੀ ਗਰੋਥ ਵੇਖ ਸਕਦੇ ਹੋ। ਤੇ ਪਿਛਲੀ ਵਾਰ ਦੇ ਕੰਪੈਰੀਜ਼ਨ ਕਰੀਏ, ਇਸ ਵਾਰ ਥੋੜ੍ਹੀ ਕਣਕ ਜ਼ਿਆਦਾ ਸੰਘਣੀ ਹੈ। ਇਹਦਾ ਕਾਰਨ ਇਹ ਹੈ ਕਿ ਆਪਾਂ ਪਿਛਲੇ ਹਰ ਸਾਲ ਮਤਲਬ ਹੈਪੀ ਸੀਡਰ ਨਾਲ ਬਿਜਾਈ ਕਰਦੇ ਸਾਂ ਤੇ 38 ਤੋਂ 40 ਕਿਲੋ ਬੀਜ ਪਾਉਂਦੇ ਸਾਂ, ਤੇ ਇਸ ਵਾਰ ਪਹਿਲੀ ਵਾਰ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ। ਤੇ ਉਹਦਾ ਕਾਰਨ ਮੈਂ ਪਹਿਲੀਆਂ ਵੀਡੀਓ 'ਚ ਦੱਸ ਚੁੱਕਿਆ ਕਿ ਪਹਿਲੀ ਵਾਰ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ ਤੇ ਉਹਦੇ 'ਚ ਵੀ ਬੀਜ ਆਪਾਂ 38 ਤੋਂ 40 ਕਿਲੋ ਮਤਲਬ ਇਹਨਾਂ ਖੇਤਾਂ ਦੇ ਵਿੱਚ ਗਿਰਿਆ ਵਾ, ਜਿਹਦੇ ਕਰਕੇ ਕਣਕ ਸਾਨੂੰ ਬਹੁਤ ਸੰਘਣੀ ਲੱਗ ਰਹੀ ਹੈ। ਤੇ ਸੰਘਣੀ ਕਣਕ ਦਾ ਥੋੜ੍ਹਾ ਬਹੁਤ ਤੁਹਾਨੂੰ ਪਤਾ ਝਾੜ ਥੋੜ੍ਹਾ ਜਿਹਾ ਘਟਾ ਜਾਂਦੀ ਹੈ ਕਿ ਜਿਵੇਂ ਕਿ ਸਿੱਟਾ ਮਤਲਬ ਲੰਮਾ ਨਹੀਂ ਹੁੰਦਾ ਜਾਂ ਦਾਣਾ ਬਰੀਕ ਪੈ ਜਾਂਦਾ, ਕਣਕ ਡਿੱਗ ਪੈਂਦੀ ਹੈ। ਸੋ ਖਾਦ ਵੀ ਆਪਾਂ ਨੂੰ ਲਗਭਗ ਢਾਈ ਕੁ ਬੋਰੀਆਂ ਪਾ ਚੁੱਕੇ ਹਾਂ। ਪਹਿਲੀ ਖਾਦ ਪਾਈ ਸੀ ਆਪਾਂ ਲਗਭਗ 25 ਦਿਨਾਂ ਤੇ, ਦੂਜੀ 40 ਦਿਨਾਂ ਤੇ, ਤੇ ਤੀਜੀ ਖਾਦ ਪਾਈ ਲਗਭਗ 58-60 ਦਿਨ ਦੇ ਲਾਗੇ। ਤੇ ਤੁਸੀਂ ਵੇਖ ਸਕਦੇ ਹੋ। ਤੇ ਹੋਰ ਗੱਲਬਾਤ ਕਰੀਏ ਜੇ ਇਹ 'ਚ ਨਦੀਨ, ਤੁਸੀਂ ਵੇਖ ਸਕਦੇ ਹੋ ਨਦੀਨ ਲਗਭਗ ਇਹ 'ਚ ਕੰਟਰੋਲ ਹੀ ਹੈ, ਕੋਈ ਨਹੀਂ ਹੈਗਾ ਇਹਦੇ 'ਚ। ਤੇ ਇਹਦੇ ਉੱਤੇ ਆਪਾਂ ਜਿਹੜੀ ਵਕੀਰਾ ਮੋਮ ਜੀ ਵਾਲਾ ਸਾਲਟ ਆਉਂਦਾ, ਉਹ ਦਵਾਈ ਕੀਤੀ ਸੀ ਤੇ ਇੱਕ ਪੈਂਡੀ ਵਿੱਚ ਪਾਈ ਸੀ, ਤੇ ਜਿਹਦੇ ਕਰਕੇ ਸਾਨੂੰ ਇਸ ਖੇਤ ਵਿੱਚ ਬਹੁਤਾ ਮਤਲਬ ਬਹੁਤ ਵਧੀਆ ਰਿਜ਼ਲਟ ਦਿੱਤਾ। ਤੇ ਕਈਆਂ ਖੇਤਾਂ ਵਿੱਚ ਸਾਨੂੰ ਦੋਹਰੇ ਵੀ ਜਾਂ ਤੇਹਰੇ ਵੀ ਸਪਰੇਅ ਕਰਨੀ ਪਈ ਹੈ, ਜਿੱਥੇ ਉਹਨੇ ਵਕੀਰਾ ਨੇ ਜਾਂ ਉਹ ਵਾਲਾ ਸਾਲਟ ਨਹੀਂ ਕੰਮ ਕੀਤਾ, ਜਿੱਥੇ ਬਹੁਤ ਜ਼ਿਆਦਾ ਹੁੰਦਾ ਸੀ। ਇਹਨਾਂ ਖੇਤਾਂ 'ਚ ਪਹਿਲਾਂ ਘੱਟ ਹੁੰਦਾ ਸੀ, ਇੱਥੇ ਸਾਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ ਇਹਨੇ। ਤੇ ਹੋਰ ਇਹਦੀ ਗੱਲਬਾਤ ਕਰੀਏ ਤਾਂ ਇਹ ਕਣਕ ਮੇਰੇ ਹਿਸਾਬ ਦੇ ਨਾਲ ਸੰਘਣੀ ਹੋਣ ਕਰਕੇ ਜੇ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰਦੇ ਤਾਂ ਲਗਭਗ 36 ਕੁ ਕਿਲੋ ਬੀਜ ਤੁਹਾਨੂੰ ਸੁਪਰ ਸੀਡਰ ਨਾਲ ਡਰਿਲ ਕਰਨਾ ਚਾਹੀਦਾ ਵਾ। ਤੇ ਤੁਸੀਂ ਮੈਂ ਕਣਕ ਤੁਹਾਨੂੰ ਦਿਖਾ ਦਿੰਦਾ ਕਿ ਬਹੁਤ ਸੰਘਣੀ ਕਣਕ ਵੇਖ ਸਕਦੇ ਹੋ। ਨਹੀਂ, ਬਹੁਤ ਜ਼ਿਆਦਾ ਨਹੀਂ, ਠੀਕ ਸੰਘਣੀ ਹੈ। ਤੇ ਆਹ ਬੰਦੇ ਬੰਦੇ ਥੋੜ੍ਹਾ ਸਿਆਰ ਦੋਹਰਾ ਵੀ ਕਈ ਵਾਰੀ ਲੱਗ ਜਾਂਦਾ, ਤਾਂ ਵਿੱਚ ਕਈਆਂ ਸੀ ਬੰਦੇ ਬੰਦੇ ਜ਼ਿਆਦਾ ਸੰਘਣੀ ਹੈ, ਵਿੱਚ ਥੋੜ੍ਹੀ ਜਿਹੀ ਠੀਕ ਹੈ। ਤੇ ਸੰਘਣੀ ਕਣਕ ਡਿੱਗਦੀ ਹੈ ਜੀ, ਤੇ ਡਿੱਗਣ ਕਰਕੇ ਦਾਣਾ ਬਰੀਕ ਪੈ ਜਾਂਦਾ ਵਾ। ਹੋਰ ਸੰਘਣੀ ਕਣਕ ਤੇ ਮਤਲਬ ਹਵਾ ਨਹੀਂ ਕ੍ਰੋਸ ਹੁੰਦੀ, ਧੁੱਪ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵਾ ਤੇ ਦਾਣਾ ਬਰੀਕ ਰਹਿ ਜਾਂਦਾ, ਜਿਹਦੇ ਕਰਕੇ ਝਾੜ ਘਟਦਾ। ਮੇਨ ਤਾਂ ਸਾਨੂੰ ਝਾੜ ਦਾ ਹੁੰਦਾ ਵਾ ਤੇ ਜਿਹਦਾ ਝਾੜ ਘਟਦਾ। ਸੋ ਇਹ 826 ਵੈਰਾਈਟੀ ਹੈ ਜੀ PVW। ਤੀਜੀ ਵਾਰ ਬਿਜਾਈ ਕੀਤੀ ਜੀ, ਪਹਿਲੀ ਵਾਰ 25 ਕੁਇੰਟਲ, ਦੂਜੀ ਵਾਰ 26 ਕੁਇੰਟਲ। ਐਰਕਾਂ ਵੇਖੋ ਕੀ ਝਾੜ ਦਿੰਦੀ ਏ। ਤੇ ਹੋਰ ਗੱਲਬਾਤ ਕਰੀਏ ਤਾਂ ਇਹਨੂੰ ਬੀਜਣ ਸਮੇਂ ਸਿਰਫ 60 ਤੋਂ 65, 62 ਕਿਲੋ DAP, DAP ਨਹੀਂ, TSP ਜਿਹੜੀ ਖਾਦ ਆਉਂਦੀ ਉਹ ਕਿਹੜੀ ਸੀ, DAP ਸਾਨੂੰ ਨਹੀਂ ਸੀ ਮਿਲੀ। ਤੇ ਕਈਆਂ ਖੇਤਾਂ ਦੇ ਵਿੱਚ ਆਪਾਂ ਜਿਹੜੀ ਯੂਰੀਆ ਖਾਦ ਹੈ ਉਹ ਲਗਭਗ ਤਿੰਨ ਬੋਰੀਆਂ ਪਾਈ ਏ ਤੇ ਇਹਦੇ ਵਿੱਚ ਆਪਾਂ ਲਗਭਗ ਇਹ ਪਾਈ ਆ ਢਾਈ ਬੋਰੀਆਂ ਯੂਰੀਆ ਤੇ 60 ਤੋਂ 62 ਕਿਲੋ DAP ਕਰੀ ਹੈ ਜੀ। ਤੇ ਕਿਉਂ ਕਈ ਖੇਤਾਂ ਦੇ ਵਿੱਚ 60 ਗਿਰ ਗਈ, ਕਈਆਂ 'ਚ 62 ਗਿਰ ਗਈ ਤੇ ਇੱਕੋ ਡਰਿੱਲ ਵੱਜੀ ਹੁੰਦੀ ਹੈ ਜੀ। ਕਈ ਤੇ 66 ਤੋਂ ਵੱਧ ਲੱਗ ਜਾਂਦਾ ਵਾ ਨੁੱਕਰ ਨਾਕਰ ਤੇ, ਜਿਹਦੇ ਕਰਕੇ 2-2.5 ਕਿਲੋ ਦਾ ਖਾਦ ਦਾ ਫਰਕ ਜਾਂ ਬੀਜ ਦਾ ਫਰਕ ਪੈ ਜਾਂਦਾ। ਸੋ ਤੁਸੀਂ ਵੇਖ ਸਕਦੇ ਹੋ ਤੇ ਮੇਰੇ ਸੁਝਾਅ ਨਾਲ ਕਣਕ ਸੰਘਣੀ ਹੈ ਜੀ। ਤੁਹਾਨੂੰ ਜੇ ਤੁਸੀਂ ਸੁਪਰ ਸੀਡਰ ਨਾਲ ਕਣਕ ਬੀਜਦੇ ਹੋ, ਵੱਤਰ ਤੁਹਾਡਾ ਜ਼ਿਆਦਾ, ਲਗਭਗ 36 ਕਿਲੋ ਬੀਜ ਬਹੁਤ ਹੈ ਜੀ। ਸੋ ਵੇਖ ਸਕਦੇ ਹੋ ਤੇ ਸੋ 65 ਦਿਨਾਂ ਦੀ ਕਣਕ ਹੋ ਚੁੱਕੀ ਹੈ। ਪਹਿਲਾ ਪਾਣੀ ਲਾਇਆ ਜੀ ਇਹਨੂੰ 21 ਦਿਨ ਤੇ ਲਾਇਆ ਸੀ ਵੀ 21 ਦਿਨਾਂ ਤੇ, ਤੇ ਦੂਜਾ ਪਾਣੀ ਦੀ ਲੋੜ ਨਹੀਂ ਕਿਉਂਕਿ ਮੀਂਹ ਪੈ ਚੁੱਕਿਆ ਵਾ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਸਵੇਰੇ ਕੱਕੜ ਜ਼ਿਆਦਾ ਸੀ। ਸੋ ਇਹਦੇ ਵਾਸਤੇ ਬਹੁਤ ਵਧੀਆ ਵਾ, ਸੋ ਕਣਕ ਵਾਸਤੇ। ਸੋ ਉਮੀਦ ਹੈ ਕਿ ਝਾੜ ਵਧੇਗਾ ਐਤਕਾਂ ਪਿਛਲੀ ਨਾਲੋਂ ਵੀ। ਸੋ ਇੱਕ ਦੋ ਵਰਾਇਟੀਆਂ ਬੀਜੀਆਂ ਜੀ, 327 ਤੇ 826, ਤੇ ਕੁਝ ਕੁ ਖੇਤਾਂ 'ਚ, ਚੌਂ ਕੁ ਪੈਲੀਆਂ 'ਚ ਜਿਹੜੀ 826 ਬੀਜੀ, ਉਹ ਲਗਭਗ 30 ਕਿਲੋ ਬੀਜ ਨਾਲ ਬੀਜੀ ਹੈ ਜੀ। ਇਹ ਹੈਗੀ ਹੈ ਜੀ 40 ਕਿਲੋ ਬੀਜ ਦੇ ਨਾਲ ਤੇ ਦੂਜੀਆਂ ਬੀਜੀਆਂ ਜੀ ਲਗਭਗ 30 ਕਿਲੋ ਬੀਜ ਦੇ ਨਾਲ। ਉਹ ਵੀ ਕਣਕ ਬਹੁਤ ਸੋਹਣੀ, ਉਹਦੀ ਇੱਕ ਵੀਡੀਓ ਸਾਂਝੀ ਕਰਾਂਗੇ। ਤੇ ਉਹ ਕਣਕ ਨੇ ਬੂਟਾ ਬਹੁਤ ਜ਼ਿਆਦਾ ਮਾਰਿਆ ਜੀ ਤੇ ਇਹ ਥੋੜ੍ਹੀ ਜਿਹੀ ਸੰਘਣੀ ਹੈ, ਉਹ ਥੋੜ੍ਹੀ ਜਿਹੀ ਵਿਰਲੀ, ਪਰ ਬੂਟਾ ਕਣਕ ਨੇ ਬਹੁਤ ਮਾਰਿਆ ਵਾ। ਤੇ ਸਟੈਪ ਬਾਈ ਸਟੈਪ ਕਣਕ ਗਿਰੀ ਸੀ। ਸੋ ਉਹਨੂੰ ਯੂਰੀਆ ਖਾਦ ਲਗਭਗ ਤਿੰਨ ਬੋਰੀਆਂ ਪਾਈ ਜੀ, ਇਹਨੂੰ ਢਾਈ ਬੋਰੀਆਂ ਪਾਈ ਹੈ ਜੀ। ਸੋ ਤੁਸੀਂ ਵੇਖ ਸਕਦੇ ਹੋ 65 ਦਿਨ ਦੀ ਕਣਕ, 826 ਵੈਰਾਈਟੀ। ਸੋ ਧੰਨਵਾਦ ਜੀ।